ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਵੇਲੇ ਸਮਝਣਾ ਚਾਹੀਦਾ ਹੈ, ਇੱਕ ਰਿਪੋਰਟ ਪੇਸ਼ ਹੋ ਚੁੱਕੀ ਪਾਰਲੀਮੈਂਟ 'ਚ, ਡਿਸਟ੍ਰਿਕਟ ਵਾਈਜ਼ ਸਾਰੇ ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ। ਕਿਤੇ ਪਾਣੀ ਘੱਟ ਕੈਂਸਰਸ ਹੈ, ਕਿਤੇ ਵੱਧ ਕੈਂਸਰਸ ਹੈ। ਔਰ ਅਸੀਂ ਸੈਕੰਡ ਐਕੁਆਫਾਇਰ ਦੇ ਵਿੱਚੋਂ ਪਾਣੀ ਕੱਢ ਰਹੇ ਹਾਂ, ਜਿਹੜਾ ਵੱਧ ਤੋਂ ਵੱਧ ਦੋ ਸਾਲ ਚੱਲੇਗਾ। ਜੇ ਐਤਕੀ ਬਾਰਿਸ਼ ਵੱਧ ਹੋ ਜਾਂਦੀ ਹੈ, ਦੋ ਸਾਲ ਵੱਧ ਤੋਂ ਵੱਧ ਚੱਲੇਗਾ। ਤੀਸਰੇ ਐਕੁਆਫਾਇਰ ਦਾ ਪਾਣੀ, ਉਹਦੇ 'ਚ ਲੈਡ ਹੈ, ਆਰਸੈਨਿਕਸ ਨੇ, ਹੈਵੀ ਮੈਟਲਸ ਨੇ, ਨਾ ਉਹ ਪੀਣ ਦੇ ਲਾਇਕ ਹੈ, ਨਾ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਪੰਜਾਬ ਨੇ ਕਿੱਥੇ ਬਚਣਾ ਹੈ? ਸਾਡੀ ਇੰਡਸਟਰੀ ਜਿਹੜੀ ਆ, ਉਹ ਸਾਰਾ ਪਾਣੀ ਪੋਲਿਊਟ ਕਰਕੇ ਸਾਡੀਆਂ ਨਦੀਆਂ 'ਚ ਸਿੱਟੀ ਜਾ ਰਹੀ ਹੈ। ਅਫਸੋਸਨਾਕ ਪਹਿਲੂ ਇਹ ਹੈ ਵੀ ਸਾਡੀਆਂ ਸਰਕਾਰਾਂ ਨੇ ਪ- ਜਿਹੜਾ ਪੋਲਿਊਸ਼ਨ ਕੰਟਰੋਲ ਐਕਟ ਹੈ, ਉਹਨੂੰ ਅਮੈਂਡ ਕਰਕੇ ਜਿਹੜੀ ਇਹਨਾਂ ਨੂੰ ਸਜ਼ਾ ਸਜ਼ਾ ਦਾ ਪ੍ਰਾਵਧਾਨ ਸੀ, ਉਹ ਵਾਪ ਖਤਮ ਕਰਤਾ। ਹੁਣ ਸਿਰਫ ਜੁਰਮਾਨਾ ਹੋਏਗਾ, ਜਿੰਨਾ ਮਰਜ਼ੀ ਪੋਲਿਊਟ ਕਰੀ ਜਾਓ। ਜਿਹੜੀ ਸ- ਸਜ਼ਾ ਹੁੰਦੀ ਸੀ, ਉਹ ਐਕਟ ਵਿੱਚ ਸੋਧ ਕਰਤੀ, ਕੋਈ ਸਜ਼ਾ ਨਹੀਂ ਹੋਏਗੀ। ਇਹ ਬਹੁਤ ਮਾੜਾ ਕੰਮ ਕੀਤਾ ਸਰਕਾਰਾਂ ਨੇ। ਜੇ ਇੱਥੇ ਦੇ ਲੋਕਾਂ ਨੇ ਜਿਉਂਦੇ ਰਹਿਣਾ ਹੈ, ਜੇ ਇੱਥੇ ਦੇ ਲੋਕਾਂ ਨੇ ਬਚਣਾ ਹੈ ਕੈਂਸਰ, ਪੀਲੀ ਪੀਲੇ ਅਹ, ਕਾਲੇ ਪੀਲੀਏ ਤੋਂ, ਤਾਂ ਸਾਫ਼ ਪਾਣੀ ਪੀਣ ਵਾਸਤੇ ਅਸੀਂ ਜੁਲਾਈ ਦੇ ਲਾਸਟ ਵੀਕ ਜਾਂ ਫਸਟ ਵੀਕ ਅਗਸਤ ਦਾ ਐਸਕੇਐਮ ਵੱਲੋਂ ਇੱਕ ਵੱਡਾ ਮੋਰਚਾ ਲਾਉਣ ਜਾ ਰਹੇ ਹਾਂ, ਭਈ ਹਰ ਪ- ਪੰਜਾਬੀ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਮਿਲਣਾ ਚਾਹੀਦਾ ਹੈ। ਇਹ ਤੇ ਬਿਨਾਂ ਸਾਡਾ ਗੁਜ਼ਾਰਾ ਨਹੀਂ। ਇੱਕ ਵੱਡੀ ਐਜੀਟੇਸ਼ਨ ਹੋਣ ਜਾ ਰਹੀ ਹੈ ਔਰ ਅਸੀਂ ਇਹ ਜੁਲਾਈ ਦੇ ਲਾਸਟ ਵੀਕ ਸ਼ੁਰੂ ਕਰ ਦਿਆਂਗੇ।
ਕਾਰਖਾਨੇ ਦੇ ਵੱਲੋਂ ਗੰਦਾ ਪਾਣੀ ਕੀਤਾ ਜਾ ਰਿਹਾ
ਸਾਰੇ ਕਰ ਰਹੇ ਨੇ ਗੰਦਾ, ਅਸੀਂ ਤਾਂ ਥੱਕ ਗਏ ਇਹਨਾਂ ਨੂੰ ਕਹਿ ਕੇ। ਇਹਨਾਂ ਨੇ ਤਾਂ ਐਕਟ ਐਕਟ 'ਚ ਪ੍ਰੋਵੀਜ਼ਨ ਜਿਹੜਾ ਸਜ਼ਾ ਦਾ ਸੀ, ਉਹ ਖਤਮ ਕਰਤਾ, ਹੁਣ ਸਿਰਫ ਜੁਰਮਾਨਾ ਹੈ। ਮੈਨੂੰ ਇੱਕ ਦੱਸਿਓ, ਜਿਹੜੇ ਫੈਕਟਰੀ ਦਾ ਟ੍ਰੀਟਮੈਂਟ ਪਲਾਂਟ ਦਾ ਪ- ਬਿੱਲ ਬਿਜਲੀ ਦਾ ਇੱਕ ਲੱਖ ਰੁਪਈਆ ਮਹੀਨਾ ਹੁੰਦਾ ਹੈ, ਤੁਸੀਂ ਉਹਨੂੰ ਬਾਰਾਂ ਲੱਖ ਰੁਪਈਆ ਸਾਲ ਦਾ ਹੋ ਗਿਆ, ਉਹਦਾ ਤੁਸੀਂ ਪੰਜ ਲੱਖ ਮੈਕਸਿਮਮ ਜੁਰਮਾਨਾ ਹੈ, ਉਹਨੂੰ ਕੀ ਫਰਕ ਪੈਂਦਾ? ਸੱਤ ਲੱਖ ਫੇਰ ਬਚ ਗਿਆ ਉਹਦਾ। ਸਾਰੀ ਦੁਨੀਆ ਨੂੰ ਤਬਾਹ ਕਰ ਦੇਗਾ ਤੇ ਕੈ- ਕੈਦ ਉਹਨੂੰ ਹੋ ਨਹੀਂ ਸਕਦੀ, ਕਿਉਂਕਿ ਉਹ ਪ੍ਰੋਵੀਜ਼ਨ ਹੀ ਵਾਪਸ ਲੈ ਲਿਆ। ਤੇ ਬ- ਬਹੁਤ ਵੱਡਾ, ਸਰਕਾਰਾਂ ਨੂੰ ਇਹਦੀ ਕੋਈ ਚਿੰਤਾ ਨਹੀਂ, ਇਹ ਤਾਂ ਲੋਕਾਂ ਨੂੰ ਚਿੰਤਾ ਕਰਨੀ ਪਏਗੀ।
ਜਾਣਦੇ ਹੋ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆਲ ਇੰਡੀਆ ਪਿੰਗਲਵਾੜਾ ਚੈਰੀਟੇਬਲ ਸੁਸਾਇਟੀ ਵੱਲੋਂ ਅ, ਉਹਨਾਂ ਦੇ ਬਾਨੀ ਭਗਤ ਪੂਰਨ ਸਿੰਘ ਜੀ ਦੀ ਯਾਦ ਵਿੱਚ ਇੱਕ ਸੌ ਇੱਕੀਵਾਂ ਜਨਮ ਦਿਹਾੜਾ ਮਨਾਇਆ ਜਾਣਾ ਤੇ ਉਹਦੇ ਉਪਲਕਸ਼ ਦੇ ਵਿੱਚ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਾਣੀ ਬਚਾਓ ਜੀਵਨ ਬਚਾਓ ਰੈਲੀ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਹਿੱਸਾ ਵੀ ਲਿਆ ਔਰ ਇਹਦੇ ਵਿੱਚ ਬਹੁਤ ਵੱਡਾ ਮੈਸੇਜ ਵੀ ਆਮ ਜਨਤਾ ਨੂੰ, ਜਨਜੀਵਨ ਨੂੰ, ਸਰਕਾਰਾਂ ਨੂੰ, ਲੋਕਾਂ ਨੂੰ, ਉਦਯੋਗਪਤੀਆਂ ਨੂੰ, ਦੁਕਾਨਦਾਰਾਂ ਨੂੰ, ਹਰੇਕ ਵਿਸ਼ੇਸ਼ ਵਰਗ ਨੂੰ ਦਿੱਤਾ ਜਾ ਰਿਹਾ ਕਿ ਪਾਣੀ ਨੂੰ ਅਸੀਂ ਬਚਾਉਣਾ। ਉਦਯੋਗ ਵੀ ਪਾਣੀ, ਅਨਟ੍ਰੀਟਡ ਪਾਣੀ ਦਰਿਆਵਾਂ ਦੇ ਵਿੱਚ, ਨਦੀਆਂ ਦੇ ਵਿੱਚ, ਓਪਨ ਦੇ ਵਿੱਚ ਡਿਸਚਾਰਜ ਨਾ ਕਰਨ, ਜਿਹਦੇ ਨਾਲ ਕਿ ਪਾਣੀ ਦਾ ਪ੍ਰਦੂਸ਼ਣ ਇੰਨਾ ਵੱਧ ਗਿਆ ਕਿ ਸਾਡੇ ਪੰਜਾਬ ਦੇ ਲੋਕਾਂ ਦੇ ਡੀਐਨਏ ਤੱਕ ਤਬਦੀਲ ਹੋ ਰਿਹਾ। ਸੋ ਜੇ ਪਾਣੀ ਅਸੀਂ ਨਹੀਂ ਬਚਾਵਾਂਗੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਰੋਗਗ੍ਰਸਤ ਹੋਣਾ ਪਊਗਾ। ਉਹਨਾਂ ਨੂੰ ਕਿਡਨੀ ਦੇ ਰੋਗ, ਸਕਿਨ ਦੇ ਰੋਗ, ਆਈ ਇਰੀਟੇਸ਼ਨ, ਲੰਗਸ, ਈਵਨ ਕਿ ਕਾਰਸੀਨੋਜੈਨਿਕ ਰੋਗ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦੇ ਨਾਲ ਗ੍ਰਸਤ ਹੋਣਾ ਪਊਗਾ, ਮੁਬਤਲਾ ਹੋਣਾ ਪਊਗਾ। ਸੋ ਇਸ ਵਾਸਤੇ ਜੋ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਨ ਵਾਸਤੇ ਇਹ ਇੱਕ ਬਹੁਤ ਵੱਡੀ ਰੈਲੀ, ਜਿਹਦੇ ਵਿੱਚ ਪਿੰਗਲਵਾੜਾ ਦੇ ਬਹੁਤ ਸਾਰੇ ਸਕੂਲ, ਛੇ ਸੱਤ ਸਕੂਲ, ਉਹਨਾਂ ਦੇ ਹੋਰ ਐਜੂਕੇਸ਼ਨਲ ਅਦਾਰੇ, ਆਮ ਲੋਕ, ਡਾਕਟਰ ਇੰਦਰਜੀਤ ਕੌਰ ਜੀ ਪਿੰਗਲਵਾੜਾ, ਸਾਡੇ ਭੱਟੀ ਸਾਹਿਬ ਪੂਰਵ ਐਡਮਿਨਿਸਟ੍ਰੇਟਰ ਨੇ ਪਿੰਗਲਵਾੜਾ ਦੇ, ਔਰ ਵੱਡੀਆਂ ਸ਼ਖਸੀਅਤਾਂ ਬਲਬੀਰ ਸਿੰਘ ਰਾਜੇਵਾਲ, ਕਿਸਾਨੀ ਅੰਦੋਲਨ ਵੀ ਜਿਨ੍ਹਾਂ ਨੇ ਚਲਾਇਆ ਸੀ, ਉਹ ਵੀ ਇੱਥੇ ਇਸ ਵੇਲੇ ਮੌਜੂਦ ਹੈ। ਔਰ ਬੱਚੇ ਸਾਹਮਣੇ ਹੀ ਬੜੀ ਵੱਡੀ ਗਿਣਤੀ ਦੇ ਵਿੱਚ ਇਸ ਗਰਮੀ ਦੇ ਮਾਹੌਲ ਦੇ ਵਿੱਚ ਵੀ ਲੋਕਾਂ ਨੂੰ ਸੰਦੇਸ਼ ਦੇਣ ਵਾਸਤੇ ਅ, ਗਰਮੀ ਸਹਿਨ ਕਰਦੇ ਹੋਏ ਲੋਕਾਂ ਵਾਸਤੇ ਹੀ ਚੱਲਦੇ ਆ ਰਹੇ ਆ। ਔਰ ਇਹ ਯਾਤਰਾ ਭਾਈ ਗੁਰਦਾਸ ਹਾਲ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਕੰਪਲੀਟ ਹੋਣੀ ਆ। ਉੱਥੇ ਵੀ ਬਹੁਤ ਸਾਰੇ ਬੁੱਧੀਜੀਵੀਆਂ ਨੇ ਆਪਣੇ ਵਿਚਾਰ ਰੱਖਣੇ ਆ ਔਰ ਲੰਗਰ ਦਾ ਪ੍ਰਬੰਧ ਵੀ ਉੱਥੇ ਹੀ ਕੀਤਾ ਗਿਆ।